ਆਦੇਸ਼ਾਂ ਦੇ ਤਹਿਤ ਜਿਹੜੀ ਹਲਚਲ ਹੈ ਪ੍ਰਸ਼ਾਸਨ 'ਚ ਮੱਚੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਬੀਤੇ ਦਿਨ ਹੀ ਜਿਹੜੇ ਆ ਹੁਕਮ ਜਾਰੀ ਕੀਤੇ ਸੀ ਕਿ ਸ਼ੰਭੂ ਬਾਰਡਰ ਦੀ ਇੱਕ ਲਾਈਨ ਹੈ ਜਿਹੜੀ ਉਸ ਨੂੰ ਖੋਲ੍ਹਿਆ ਜਾਵੇ ਤੇ ਬਜ਼ੁਰਗ, ਐਂਬੂਲੈਂਸ ਅਤੇ ਬੱਚਿਆਂ ਲਈ ਜਿਹੜੀ ਇੱਕ ਸਾਈਡ ਚਲਾ ਦਿੱਤੀ ਜਾਵੇ। ਪਰ ਹਾਲੇ ਜਿਹੜੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਕਿਸੇ ਤਰ੍ਹਾਂ ਦਾ ਰਸਤਾ ਖੁੱਲ੍ਹਦਾ ਨਜ਼ਰ ਨਹੀਂ ਆ ਰਿਹਾ। ਤੇ ਇਸ ਦੇ ਦਰਮਿਆਨ ਇੱਕ ਮੀਟਿੰਗ ਹੈ ਜਿਹੜੀ ਅੱਜ ਮੁੜ ਤੋਂ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਪਟਿਆਲਾ ਦਰਮਿਆਨ ਹੋਈ ਅਤੇ ਐਸਐਸਪੀ ਪਟਿਆਲਾ ਮੌਕੇ ਤੇ ਮੌਜੂਦ ਸਨ, ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਉਹ ਵੀ ਪਹੁੰਚੇ ਨੇ। ਤਾਂ ਇਸ ਮੌਕੇ ਸਾਡੇ ਪੱਤਰਕਾਰ ਚਰਨਜੀਤ ਜੋਸ਼ੀ ਪਟਿਆਲਾ ਤੋਂ ਮੌਜੂਦ ਸਨ। ਉਹਨਾਂ ਨੇ ਕੀ ਹਾਲਾਤ ਉੱਥੇ ਜਿਹੜੇ ਬਣੇ, ਕੀ ਗੱਲਬਾਤ ਹੋਈ, ਕਿੱਦਾਂ ਦਾ ਮਾਹੌਲ ਹੈ ਮੀਟਿੰਗ 'ਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸਾਨਾਂ ਦਾ ਹੁਣ ਕੀ ਇਸ ਬਾਰੇ ਜਿਹੜਾ ਅੱਗੇ ਰਵੱਈਆ। ਜੀ ਜੋਸ਼ੀ ਜੀ, ਮੀਟਿੰਗ ਹੋਈ ਹੈ, ਮੀਟਿੰਗ ਬੀਤੇ ਦਿਨ ਵੀ ਹੋਈ ਸੀ, ਅੱਜ ਵੀ ਮੁੜ ਇਹ ਮੀਟਿੰਗ ਸੱਦੀ ਗਈ। ਇਸੇ ਦੇ ਦਰਮਿਆਨ ਕੰਗਣਾ ਰਣੌਤ ਵਾਲਾ ਬਿਆਨ ਵੀ ਸਾਹਮਣੇ ਆ ਜਾਂਦਾ ਹੈ। ਤਾਂ ਕਿੱਦਾਂ ਦਾ ਮਾਹੌਲ ਰਿਹਾ ਤੇ ਕੀ ਮੀਟਿੰਗ 'ਚ ਕੁਝ ਹੋ ਪਾਇਆ ਜਾਂ ਫਿਰ ਤੋਂ ਬੇਸਿੱਟਾ ਰਹੀ ਹੈ ਮੀਟਿੰਗ?
ਸਤਨਾਮ, ਜਿਹੜੀ ਇਹ ਮੀਟਿੰਗ ਸੀ, ਜਿਹੜੀ ਇਹ ਦੂਸਰੀ ਵਾਰ ਪੰਜਾਬ ਪ੍ਰਸ਼ਾਸਨ ਔਰ ਹਰਿਆਣਾ ਪ੍ਰਸ਼ਾਸਨ ਦੀ ਕਿਸਾਨ ਆਗੂਆਂ ਨਾਲ ਮੀਟਿੰਗ ਸੀ।
ਜੀ।
ਕਿਸਾਨ ਆਗੂਆਂ ਨੇ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਕਿ ਇਹਨਾਂ ਨੇ ਆਪਣੀ ਮੀਟਿੰਗ ਕੀਤੀ। ਉਸ ਤੋਂ ਬਾਅਦ ਕਿਸਾਨ ਆਗੂ ਪੁਲਿਸ ਲਾਈਨ ਪਹੁੰਚੇ।
ਹੂੰ ਜੀ।
ਪੁਲਿਸ ਲਾਈਨ ਪਹੁੰਚ ਕੇ ਕਿਸਾਨ ਆਗੂਆਂ ਨੇ ਸਿੱਧੀ ਪ੍ਰਸ਼ਾਸਨ ਨਾਲ ਇੱਕੋ ਹੀ ਮੰਗ ਰੱਖੀ ਕਿ ਆਪਾਂ ਮੀਟਿੰਗ ਤੋਂ ਪਹਿਲਾਂ ਸ਼ੰਭੂ ਹੀ ਚੱਲਦੇ ਹਾਂ ਧਰਨੇ ਵਾਲੀ ਥਾਂ ਤੇ, ਉੱਥੇ ਅਸੀਂ ਤੁਹਾਨੂੰ ਦਿਖਾ ਦਾਂਗੇ ਕਿ ਸੜਕ ਕਿਸ ਨੇ ਬੰਦ ਕੀਤੀ ਪਈ ਹੈ।
ਹੂੰ ਹੂੰ
ਕਿਸਾਨ ਆਗੂਆਂ ਨੇ ਸਿੱਧਾ ਸਿੱਧਾ ਕਿਹਾ ਕਿ ਜਿਹੜੀ ਸੜਕ ਹੈਗੀ ਹੈ ਹਰਿਆਣਾ ਸਰਕਾਰ ਨੇ ਜਿਹੜੀ ਸੜਕ ਬਣਾਈ ਹੋਈ ਹੈ, ਪੰਜਾਬ ਵੱਲੋਂ ਜਿਹੜੀ ਸੜਕ ਹੈ ਬਿਲਕੁਲ ਠੀਕ ਹੈ, ਆਵਾਜਾਈ ਬਿਲਕੁਲ ਪੂਰੀ ਤਰ੍ਹਾਂ ਚੱਲ ਰਹੀ ਹੈ,
ਅਸੀਂ ਆਪਣਾ ਸਟੈਂਡ ਜਿਹੜਾ
ਹੂੰ
ਜਿਹੜੀ ਕਿ ਅਸੀਂ ਸੜਕ ਨਹੀਂ ਰੋਕੀ ਪਈ।
ਹੂੰ
ਉਸ ਤੋਂ ਇਲਾਵਾ ਕਿਸਾਨ ਆਗੂਆਂ ਨੇ ਮੀਟਿੰਗ ਤੋਂ ਬਾਹਰ ਆ ਕੇ ਇੱਕੋ ਗੱਲ ਕਹੀ ਹੈ, ਅਸੀਂ ਆਪਣੇ ਟਰੈਕਟਰ ਲੈ ਕੇ ਦਿੱਲੀ ਪਹੁੰਚਣਾ ਹੈ।
ਹੂੰ ਜੀ।
ਔਰ ਜਿਹੜੀ ਇਹ ਮੀਟਿੰਗ ਹੈਗੀ ਹੈ ਉਹਨਾਂ ਕਿਹਾ ਕਿ ਕਮੇਟੀਆਂ ਨਾਲ ਕਿਸਾਨਾਂ ਦਾ ਹੱਲ ਨਹੀਂ ਹੋਣਾ, ਅਗਰ ਹੱਲ ਕਰਨਾ ਤਾਂ ਸਰਕਾਰ ਨੂੰ ਸਿੱਧਮ ਸਿੱਧੇ ਕਿਸਾਨਾਂ ਨਾਲ ਗੱਲ ਕਰਨੀ ਪੈਣੀ ਹੈ।
ਹੂੰ ਜੀ ਜੋਸ਼ੀ ਜੀ, ਜੀ ਜੋਸ਼ੀ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਕਿਸਾਨਾਂ ਨੇ ਸਿੱਧਾ ਕਿਹਾ ਕਿ ਤੁਸੀਂ ਸ਼ੰਭੂ ਬਾਰਡਰ ਤੇ ਚੱਲੋ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਤਾਂ ਅੱਗੋਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਰਵੱਈਆ ਸੀ?
ਉਸ ਤੋਂ ਬਾਅਦ ਹੁਣ ਜੀ
ਕੀ ਉਹਨਾਂ ਵੱਲੋਂ ਕੋਈ ਅਜਿਹੀ ਗੱਲ ਰੱਖੀ ਮੰਨੀ ਗਈ ਕਿ ਹਾਂ ਅਸੀਂ ਚੱਲਦੇ ਹਾਂ, ਜਾਂ ਮੌਕੇ ਦੀ ਸਥਿਤੀ ਹਾਲਾਂਕਿ ਸਭ ਕੁਝ ਉਹਨਾਂ ਦੀ ਦੇਖ ਰੇਖ 'ਚ ਚੱਲ ਰਿਹਾ?
ਸਤਨਾਮ, ਜਿਹੜੀ ਮੀਟਿੰਗ ਹੈ ਤੁਹਾਨੂੰ ਪਤਾ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਇਹ ਮੀਟਿੰਗਾਂ ਚੱਲ ਰਹੀਆਂ। ਪ੍ਰਸ਼ਾਸਨਿਕ ਅਧਿਕਾਰੀ ਮੀਡੀਆ ਕਰਮੀ ਅੱਗੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਜਿਹੜੇ ਕਿਸਾਨ ਆਗੂ ਹੈਗੇ ਆ ਉਹ ਇੱਕੋ ਹੀ ਗੱਲ ਕਹਿ ਰਹੇ ਆ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਰੱਖੀ ਹੈ ਕਿ ਆਪਾਂ ਰੋਜ਼-ਰੋਜ਼ ਮੀਟਿੰਗ ਕਰਨ ਨਾਲੋਂ ਵੀ ਆਪਾਂ ਸ਼ੰਭੂ ਬਾਰਡਰ ਚੱਲਦੇ ਹਾਂ, ਉੱਥੇ ਅਸੀਂ ਤੁਹਾਨੂੰ ਹਾਲਾਤ ਦਿਖਾ ਦਿੰਦੇ ਹਾਂ ਕਿ ਹਰਿਆਣਾ ਗਵਰਨਮੈਂਟ ਵੱਲੋਂ ਕੰਧ ਕੀਤੀ ਗਈ।
ਹੂੰ ਹੂੰ
ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਹਰਿਆਣਾ ਦੇ ਜਿਹੜੇ ਐਸਐਸਪੀ ਹੈਗੇ ਆ, ਹਰਿਆਣਾ ਦੇ ਡੀਸੀ ਅੰਬਾਲਾ ਵੀ ਸੀ ਇਸ ਮੀਟਿੰਗ ਦੇ ਵਿੱਚ।
ਹੂੰ ਹੂੰ
ਪਰ ਜਿਹੜੀ ਮੀਟਿੰਗ ਹੈਗੀ ਹੈ ਜੋ ਕਿ ਘੰਟਾ ਦੇ ਕਰੀਬ ਵੀ ਚੱਲੀ ਹੈ, ਪਰ ਬੇਸਿੱਟਾ ਰਹੀ।
ਹੂੰ
ਉਸ ਤੋਂ ਇਲਾਵਾ ਵੀ ਜਿਹੜੀ ਕੰਗਣਾ ਰਣੌਤ ਵੱਲੋਂ ਹਿਮਾਚਲ ਦੀ ਜਿਹੜੀ ਲੋਕ ਸਭਾ ਮੈਂਬਰ ਮੰਡੀ ਤੋਂ ਹੈਗੀ ਆ, ਉਹਨਾਂ ਨੇ ਜਿਹੜਾ ਕਿਸਾਨ ਆਗੂਆਂ ਦੇ ਧਰਨੇ ਤੇ ਅੱਜ ਜਿਹੜਾ ਹਮਲਾ ਕੀਤਾ ਕਿ ਕਿਸਾਨ ਆਗੂਆਂ ਦੇ ਧਰਨੇ ਦੇ ਵਿੱਚ ਬਲਾਤਕਾਰ ਹੁੰਦੇ ਸੀ ਔਰ ਬੰਦੇ ਦੀ ਲਾਸ਼ਾਂ ਕੱਟੀਆਂ ਜਾਂਦੀ ਸੀ।
ਹੂੰ
ਇਹੋ ਜਿਹੇ ਬਹੁਤ ਜਿਹੜੇ ਕਿ ਨਿਖੇਧੀ ਸ਼ਬਦਾਂ 'ਚ ਕਰ ਰਹੇ ਆ ਸਾਰੇ ਲੋਕ ਇੱਥੇ। ਜਿਹੜੇ ਕੰਗਣਾ ਰਣੌਤ ਵੱਲੋਂ ਹਮਲਾ ਕੀਤਾ ਗਿਆ, ਉਹਦੀ ਨਿਖੇਧੀ ਕਿਸਾਨ ਆਗੂਆਂ ਨੇ ਕਿਹਾ ਕਿ ਜਿਹੜੀ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਤੋਂ ਭੜਕਾਉਣ ਦੇ ਲਈ ਕਿਸਾਨ ਆਗੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ, ਕੰਗਣਾ ਰਣੌਤ ਤੇ ਕੋਈ ਕਾਰਵਾਈ ਨਹੀਂ ਕਰਦੀ, ਜਿਹੜੀ ਕੰਗਣਾ ਰਣੌਤ ਹੈ ਸਿੱਖਾਂ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਉਹਨਾਂ ਵੱਲੋਂ।
ਜੀ, ਤਾਂ ਜੋਸ਼ੀ ਜੀ, ਅੱਜ ਅਗਲੇ ਕੋਈ ਪਲਾਨ ਬਾਰੇ ਕਿਸਾਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਕਿਸਾਨ ਆਗੂਆਂ ਨੇ ਕਿਹਾ ਕਿ 31 ਅਗਸਤ ਨੂੰ ਅਸੀਂ ਇੱਕ ਵੱਡੀ ਜਿਹੜੀ ਕਿ ਮੀਟਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਪੰਚਾਇਤ ਮਹਾਪੰਚਾਇਤ 'ਚ ਵੀ ਅਸੀਂ ਜਾਵਾਂਗੇ। ਵੱਡੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ 31 ਅਗਸਤ ਨੂੰ। ਉਸ ਤੋਂ ਬਾਅਦ ਹੀ ਅਗਲਾ ਫੈਸਲਾ ਕਿਸਾਨ ਆਗੂਆਂ ਵੱਲੋਂ ਲਿਆ ਜਾਏਗਾ ਕਿ ਇਸ ਧਰਨੇ ਸੰਬੰਧੀ ਅੱਗੇ ਕਰਨਾ ਕੀ ਹੈ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਜਿਹੜਾ ਕਿ ਧਰਨਾ ਕਿਸਾਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ। ਪਰ ਜਿਹੜੀ ਸਥਿਤੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਿਹੜੀ ਦੂਸਰੀ ਮੀਟਿੰਗ ਰਹੀ ਹੈ, ਪਰ ਇਹ ਵੀ ਬੇਸਿੱਟਾ ਰਹੀ। ਹੁਣ ਪ੍ਰਸ਼ਾਸਨਿਕ ਅਧਿਕਾਰੀ ਅੱਗੇ ਦੇਖਦੇ ਕਿਹੜੀ ਤਰੀਕੇ ਕਿਸਾਨ ਆਗੂਆਂ ਨੂੰ ਮੁੜ ਤੋਂ ਬੁਲਾਉਂਦੇ ਨੇ ਜਿਹੜੀ ਮੀਟਿੰਗ ਦੇ ਲਈ, ਕਿਆ ਉਹ ਮੀਟਿੰਗ ਚੰਡੀਗੜ੍ਹ ਹੋਏਗੀ ਜਾਂ ਹੁਣ ਉਹ ਮੀਟਿੰਗ ਫਿਰ ਪਟਿਆਲਾ ਦੀ ਪੁਲਿਸ ਲਾਈਨ ਵਿਖੇ ਹੋਏਗੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨਾਂ ਦੀ ਮੀਟਿੰਗ ਹੈ ਜਿਹੜੀ ਅਹਿਮ ਜਿਹੜੀ ਆਪਣੇ ਆਪ 'ਚ ਬਣੀ ਹੋਈ ਹੈ ਤੇ ਉੱਥੇ ਹੀ ਸਭ ਤੋਂ ਅਹਿਮ ਇਸ ਕਰਕੇ ਅੱਜ ਦੇਖੀ ਗਈ ਹੈ ਮੀਟਿੰਗ, ਕਿਉਂਕਿ ਕੰਗਣਾ ਰਣੌਤ ਵੱਲੋਂ ਮੁੜ ਤੋਂ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਸ਼ਬਦੀ ਹਮਲੇ ਆ ਜਿਹੜੇ ਕਿਸਾਨਾਂ ਤੇ ਕੀਤੇ ਗਏ ਆ ਤੇ ਉੜਤਾ ਪੰਜਾਬ ਵਰਗੇ ਸ਼ਬਦ ਆ ਜਿਹੜੇ ਉਹ ਵਰਤੇ ਗਏ ਆ। ਹਾਲਾਂਕਿ ਜਿਹੜੀ ਫਿਲਮ ਬਣੀ ਸੀ ਪਹਿਲਾਂ ਉੜਤਾ ਪੰਜਾਬ, ਉਸ ਤੇ ਵੀ ਵੱਡਾ ਵਿਵਾਦ ਆ ਜਿਹੜਾ ਖੜਾ ਹੋਇਆ ਸੀ ਕਿ ਕਿਵੇਂ ਪੰਜਾਬ ਨੂੰ ਦਰਸਾਇਆ ਜਾ ਰਿਹਾ। ਤਾਂ ਉਹੀ ਕੰਗਣਾ ਰਣੌਤ ਜਿਹੜੇ ਕਿ ਏਅਰਪੋਰਟ ਤੇ ਕੁਲਵਿੰਦਰ ਕੌਰ ਨਾਲ ਜਿਨ੍ਹਾਂ ਦਾ ਮਾਮਲਾ ਭਖਿਆ ਸੀ, ਅੱਜ ਉਹ ਫਿਰ ਤੋਂ ਕਿਸਾਨਾਂ ਤੇ ਸ਼ਬਦੀ ਵਾਰ ਆ ਜਿਹੜੇ ਕਰਦੇ ਨਜ਼ਰ ਆ ਰਹੇ ਆ। ਤੇ ਇਸੇ ਦੇ ਦਰਮਿਆਨ ਸਭ ਤੋਂ ਗੱਲ ਅਹਿਮ ਇਹ ਵੀ ਦੇਖੀ ਜਾ ਰਹੀ ਹੈ ਕਿ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਨੂੰ ਲੈ ਕੇ ਸਭ ਕੁਝ ਕੀਤਾ ਜਾ ਰਿਹਾ। ਜੋ ਕਿਸਾਨਾਂ ਦਾ ਕਹਿਣਾ, ਬਾਕੀ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਨਾ ਕਿਸੇ ਲੋਟ ਐਮਰਜੈਂਸੀ ਜਿਹੜੀ ਫਿਲਮ ਚੱਲੇ, ਕਿਉਂਕਿ ਪਹਿਲਾਂ ਜਿਹੜੀ ਹੈ ਇੱਕ ਫਿਲਮ ਬਣਾਈ ਸੀ ਕੰਗਣਾ ਰਣੌਤ ਨੇ, ਉਹ ਬਿਲਕੁਲ ਫਲਾਪ ਹੋਈ ਸੀ। ਤਾਂ ਐਮਪੀ ਬਣ ਕੇ ਹੁਣ ਕੰਗਣਾ ਰਣੌਤ ਚਾਹੁੰਦੇ ਨੇ ਕਿ ਉਹਨਾਂ ਦੀ ਫਿਲਮ ਆ ਜਿਹੜੀ ਉਹ ਜਿਹੜੀ ਆ ਮੁੜ ਤੋਂ ਵੱਡੀ ਕਮਾਈ ਕਰੇ ਅਤੇ ਪਰਦੇ ਤੇ ਵੱਡੀ ਕਮਾਈ ਕਰਕੇ ਜਿਹੜਾ ਇੱਕ ਵਾਰ ਫਿਰ ਕੰਗਣਾ ਰਣੌਤ ਜਿਹੜੇ ਆਪਣੇ ਆਪ ਨੂੰ ਬਾਲੀਵੁੱਡ ਵਿੱਚ ਵੱਡੇ ਅਦਾਕਾਰ ਵਿੱਚ ਸ਼ਾਮਲ ਕਰ ਲੈਣ। ਤਾਂ ਕੰਗਣਾ ਰਣੌਤ ਦੇ ਜਿਹੜੇ ਸ਼ਬਦੀ ਵਾਰ ਨੇ ਉਹ ਜਾਰੀ ਨੇ ਤੇ ਉਧਰ ਕਿਸਾਨਾਂ ਦੀ ਮੀਟਿੰਗਾਂ ਦਾ ਦੌਰ ਆ ਉਹ ਵੀ ਜਾਰੀ ਹੈ ਤੇ ਕਿਸਾਨਾਂ ਦਾ ਜਿਹੜਾ ਸਿੱਧਾ ਜਿਹੜਾ ਜਵਾਬ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਸੜਕ ਨਹੀਂ ਰੋਕੀ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਰੋਕਿਆ ਤਾਂ ਰਸਤਾ ਹੋਇਆ ਹੈ ਹਰਿਆਣਾ ਸਰਕਾਰ ਨੇ, ਕੰਧਾਂ ਕੀਤੀਆਂ ਨੇ ਹਰਿਆਣਾ ਸਰਕਾਰ ਨੇ। ਅਜਿਹੇ ਜਿਹੜੇ ਆ ਕਿਸਾਨ ਸ਼ਬਦ ਆ ਜਿਹੜੇ ਉਹ ਹਰਿਆਣਾ ਸਰਕਾਰ ਨੂੰ ਲੈ ਕੇ ਵਰਤ ਰਿਹਾ ਤੇ ਹਰਿਆਣਾ ਸਰਕਾਰ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਆ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਦਿੱਲੀ ਜਾਵਾਂਗੇ ਜੇਕਰ ਰਸਤਾ ਖੁੱਲਦਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਵਣ ਸਿੰਘ ਪੰਧੇਰ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਹਵੇ ਇਸ ਰਸਤੇ ਥਾਣੀ ਰਸਤਾ ਖੋਲ੍ਹ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ ਤੇ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ। ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ।
ਤੁਹਾਡੇ ਕੋਲ ਹਰਿਆਣਾ?
ਅਸੀਂ ਆਪਣਾ ਸਟੈਂਡ ਜਿਹੜਾ ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਹੈ, ਉਹ ਕਲੀਅਰ ਕਰ ਚੁੱਕੀ ਆ।
ਕਿਸਾਨਾਂ ਦੀ ਅੱਜ ਅਹਿਮ ਮੀਟਿੰਗ ਹੋਈ ਹੈ, ਪੁਲਿਸ ਪ੍ਰਸ਼ਾਸਨ ਨਾਲ ਮੁੜ ਤੋਂ ਇਹ ਮੀਟਿੰਗ ਹੋਈ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕੰਗਣਾ ਰਣੌਤ ਨੇ ਮੁੜ ਤੋਂ ਕਿਸਾਨਾਂ ਅੰਦੋਲਨ ਨੂੰ ਲੈ ਕੇ, ਖਾਸ ਕਰਕੇ ਪੰਜਾਬ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਇਸੇ ਬਿਆਨ ਦਰਮਿਆਨ ਇਹ ਮੀਟਿੰਗ ਵੀ ਆਪਣੇ ਆਪ 'ਚ ਅਹਿਮ ਬਣੀ ਹੋਈ ਹੈ। ਤੇ ਪਟਿਆਲਾ ਪੁਲਿਸ ਪ੍ਰਸ਼ਾਸਨ ਨਾਲ ਅੱਜ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ ਹੋਈ ਹੈ। ਮੁੜ ਤੋਂ ਜਿਹੜੀ ਇਹ ਮੀਟਿੰਗ ਸੱਦੀ ਗਈ ਸੀ, ਹਾਲਾਂਕਿ ਪਹਿਲਾਂ ਵੀ ਜਿਹੜੀ ਇੱਕ ਮੀਟਿੰਗ ਹੋ ਚੁੱਕੀ ਹੈ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਤਹਿਤ ਜਿਹੜੀ ਹਲਚਲ ਹੈ ਪ੍ਰਸ਼ਾਸਨ 'ਚ ਮੱਚੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਬੀਤੇ ਦਿਨ ਹੀ ਜਿਹੜੇ ਆ ਹੁਕਮ ਜਾਰੀ ਕੀਤੇ ਸੀ ਕਿ ਸ਼ੰਭੂ ਬਾਰਡਰ ਦੀ ਇੱਕ ਲਾਈਨ ਹੈ ਜਿਹੜੀ ਉਸ ਨੂੰ ਖੋਲ੍ਹਿਆ ਜਾਵੇ ਤੇ ਬਜ਼ੁਰਗ, ਐਂਬੂਲੈਂਸ ਅਤੇ ਬੱਚਿਆਂ ਲਈ ਜਿਹੜੀ ਇੱਕ ਸਾਈਡ ਚਲਾ ਦਿੱਤੀ ਜਾਵੇ। ਪਰ ਹਾਲੇ ਜਿਹੜੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਕਿਸੇ ਤਰ੍ਹਾਂ ਦਾ ਰਸਤਾ ਖੁੱਲ੍ਹਦਾ ਨਜ਼ਰ ਨਹੀਂ ਆ ਰਿਹਾ। ਤੇ ਇਸੇ ਦੇ ਦਰਮਿਆਨ ਇੱਕ ਮੀਟਿੰਗ ਹੈ ਜਿਹੜੀ ਅੱਜ ਮੁੜ ਤੋਂ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਪਟਿਆਲਾ ਦਰਮਿਆਨ ਹੋਈ ਹੈ ਤੇ ਐਸਐਸਪੀ ਪਟਿਆਲਾ ਮੌਕੇ ਤੇ ਮੌਜੂਦ ਸਨ, ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਉਹ ਵੀ ਪਹੁੰਚੇ ਨੇ। ਤਾਂ ਇਸ ਮੌਕੇ ਸਾਡੇ ਪੱਤਰਕਾਰ ਚਰਨਜੀਤ ਜੋਸ਼ੀ ਪਟਿਆਲਾ ਤੋਂ ਮੌਜੂਦ ਸਨ। ਉਹਨਾਂ ਨੇ ਕੀ ਹਾਲਾਤ ਉੱਥੇ ਜਿਹੜੇ ਬਣੇ, ਕੀ ਗੱਲਬਾਤ ਹੋਈ, ਕਿੱਦਾਂ ਦਾ ਮਾਹੌਲ ਹੈ ਮੀਟਿੰਗ 'ਚ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਕਿਸਾਨਾਂ ਦਾ ਹੁਣ ਕੀ ਇਸ ਬਾਰੇ ਜਿਹੜਾ ਅੱਗੇ ਰਵੱਈਆ ਹੈ। ਜੀ ਜੋਸ਼ੀ ਜੀ, ਮੀਟਿੰਗ ਹੋਈ ਹੈ, ਮੀਟਿੰਗ ਬੀਤੇ ਦਿਨ ਵੀ ਹੋਈ ਸੀ, ਅੱਜ ਵੀ ਮੁੜ ਇਹ ਮੀਟਿੰਗ ਸੱਦੀ ਗਈ। ਇਸੇ ਦੇ ਦਰਮਿਆਨ ਕੰਗਣਾ ਰਣੌਤ ਵਾਲਾ ਬਿਆਨ ਵੀ ਸਾਹਮਣੇ ਆ ਜਾਂਦਾ ਹੈ। ਤਾਂ ਕਿੱਦਾਂ ਦਾ ਮਾਹੌਲ ਰਿਹਾ ਤੇ ਕੀ ਮੀਟਿੰਗ 'ਚ ਕੁਝ ਹੋ ਪਾਇਆ ਜਾਂ ਫਿਰ ਤੋਂ ਬੇਸਿੱਟਾ ਰਹੀ ਹੈ ਮੀਟਿੰਗ?
ਸਤਨਾਮ, ਜਿਹੜੀ ਇਹ ਮੀਟਿੰਗ ਸੀ, ਜਿਹੜੀ ਇਹ ਦੂਸਰੀ ਵਾਰ ਪੰਜਾਬ ਪ੍ਰਸ਼ਾਸਨ ਔਰ ਹਰਿਆਣਾ ਪ੍ਰਸ਼ਾਸਨ ਦੀ ਕਿਸਾਨ ਆਗੂਆਂ ਨਾਲ ਮੀਟਿੰਗ ਸੀ। ਕਿਸਾਨ ਆਗੂਆਂ ਨੇ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਕਿ ਇਹਨਾਂ ਨੇ ਆਪਣੀ ਮੀਟਿੰਗ ਕੀਤੀ। ਉਸ ਤੋਂ ਬਾਅਦ ਕਿਸਾਨ ਆਗੂ ਪੁਲਿਸ ਲਾਈਨ ਪਹੁੰਚੇ। ਪੁਲਿਸ ਲਾਈਨ ਪਹੁੰਚ ਕੇ ਕਿਸਾਨ ਆਗੂਆਂ ਨੇ ਸਿੱਧੀ ਪ੍ਰਸ਼ਾਸਨ ਨਾਲ ਇੱਕੋ ਹੀ ਮੰਗ ਰੱਖੀ ਕਿ ਆਪਾਂ ਮੀਟਿੰਗ ਤੋਂ ਪਹਿਲਾਂ ਸ਼ੰਭੂ ਹੀ ਚੱਲਦੇ ਹਾਂ ਧਰਨੇ ਵਾਲੀ ਥਾਂ ਤੇ, ਉੱਥੇ ਅਸੀਂ ਤੁਹਾਨੂੰ ਦਿਖਾ ਦਾਂਗੇ ਕਿ ਸੜਕ ਕਿਸ ਨੇ ਬੰਦ ਕੀਤੀ ਪਈ ਹੈ। ਕਿਸਾਨ ਆਗੂਆਂ ਨੇ ਸਿੱਧਾ ਸਿੱਧਾ ਕਿਹਾ ਕਿ ਜਿਹੜੀ ਸੜਕ ਹੈਗੀ ਹੈ ਹਰਿਆਣਾ ਸਰਕਾਰ ਜਿਹੜੀ ਸੜਕ ਬਣਾਈ ਹੈ, ਪੰਜਾਬ ਦੀ ਜਿਹੜੀ ਸੜਕ ਹੈ ਬਿਲਕੁਲ ਠੀਕ ਹੈ, ਆਵਾਜਾਈ ਬਿਲਕੁਲ ਪੂਰੀ ਤਰ੍ਹਾਂ ਚੱਲ ਰਹੀ ਹੈ, ਜਿਹੜੀ ਕਿ ਅਸੀਂ ਸੜਕ ਨਹੀਂ ਰੋਕੀ ਪਈ।
ਅਸੀਂ ਆਪਣਾ ਸਟੈਂਡ ਜਿਹੜਾ
ਉਸ ਤੋਂ ਇਲਾਵਾ ਕਿਸਾਨ ਆਗੂਆਂ ਨੇ ਮੀਟਿੰਗ ਤੋਂ ਬਾਹਰ ਆ ਕੇ ਇੱਕੋ ਗੱਲ ਕਹੀ ਹੈ, ਅਸੀਂ ਆਪਣੇ ਟਰੈਕਟਰ ਲੈ ਕੇ ਦਿੱਲੀ ਪਹੁੰਚਣਾ ਹੈ। ਔਰ ਜਿਹੜੀ ਇਹ ਮੀਟਿੰਗ ਹੈਗੀ ਹੈ, ਉਹਨਾਂ ਕਿਹਾ ਕਿ ਕਮੇਟੀਆਂ ਨਾਲ ਕਿਸਾਨਾਂ ਦਾ ਹੱਲ ਨਹੀਂ ਹੋਣਾ, ਅਗਰ ਹੱਲ ਕਰਨਾ ਤਾਂ ਸਰਕਾਰ ਨੂੰ ਸਿੱਧਮ ਸਿੱਧੇ ਕਿਸਾਨਾਂ ਨਾਲ ਗੱਲ ਕਰਨੀ ਪੈਣੀ ਹੈ।
ਜੀ ਜੋਸ਼ੀ ਜੀ ਜੋਸ਼ੀ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਕਿਸਾਨਾਂ ਨੇ ਸਿੱਧਾ ਕਿਹਾ ਕਿ ਤੁਸੀਂ ਸ਼ੰਭੂ ਬਾਰਡਰ ਤੇ ਚੱਲੋ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਤਾਂ ਅੱਗੋਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਰਵੱਈਆ ਸੀ?
ਉਸ ਤੋਂ ਬਾਅਦ
ਕੀ ਉਹਨਾਂ ਵੱਲੋਂ ਕੋਈ ਅਜਿਹੀ ਗੱਲ ਰੱਖੀ ਮੰਨੀ ਗਈ ਕਿ ਹਾਂ ਅਸੀਂ ਚੱਲਦੇ ਹਾਂ, ਜਾਂ ਮੌਕੇ ਦੀ ਸਥਿਤੀ, ਹਾਲਾਂਕਿ ਸਭ ਕੁਝ ਉਹਨਾਂ ਦੀ ਦੇਖ ਰੇਖ 'ਚ ਚੱਲ ਰਿਹਾ?
ਸਤਨਾਮ, ਜਿਹੜੀ ਮੀਟਿੰਗ ਹੈ, ਤੁਹਾਨੂੰ ਪਤਾ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਇਹ ਮੀਟਿੰਗਾਂ ਚੱਲ ਰਹੀਆਂ। ਪ੍ਰਸ਼ਾਸਨਿਕ ਅਧਿਕਾਰੀ ਮੀਡੀਆ ਕਰਮੀ ਅੱਗੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਜਿਹੜੇ ਕਿਸਾਨ ਆਗੂ ਹੈਗੇ ਆ ਉਹ ਇੱਕੋ ਹੀ ਗੱਲ ਕਹਿ ਰਹੇ ਆ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਰੱਖੀ ਹੈ ਕਿ ਆਪਾਂ ਰੋਜ਼-ਰੋਜ਼ ਮੀਟਿੰਗ ਕਰਨ ਨਾਲੋਂ ਵੀ ਆਪਾਂ ਸ਼ੰਭੂ ਬਾਰਡਰ ਚੱਲਦੇ ਆ, ਉੱਥੇ ਅਸੀਂ ਤੁਹਾਨੂੰ ਹਾਲਾਤ ਦਿਖਾ ਦਿੰਦੇ ਹਾਂ ਕਿ ਹਰਿਆਣਾ ਗਵਰਨਮੈਂਟ ਵੱਲੋਂ ਕੰਧ ਕੀਤੀ ਗਈ। ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਹਰਿਆਣਾ ਦੇ ਜਿਹੜੇ ਐਸਐਸਪੀ ਹੈਗੇ ਆ, ਹਰਿਆਣਾ ਦੇ ਡੀਸੀ ਅੰਬਾਲਾ ਵੀ ਸੀ ਇਸ ਮੀਟਿੰਗ ਦੇ ਵਿੱਚ। ਪਰ ਜਿਹੜੀ ਮੀਟਿੰਗ ਹੈਗੀ ਹੈ ਜੋ ਕਿ ਘੰਟਾ ਦੇ ਕਰੀਬ ਵੀ ਚੱਲੀ ਹੈ, ਪਰ ਬੇਸਿੱਟਾ ਰਹੀ। ਉਸ ਤੋਂ ਇਲਾਵਾ ਵੀ ਜਿਹੜੀ ਕੰਗਣਾ ਰਣੌਤ ਵੱਲੋਂ ਹਿਮਾਚਲ ਦੀ ਜਿਹੜੀ ਲੋਕ ਸਭਾ ਮੈਂਬਰ ਮੰਡੀ ਤੋਂ ਹੈਗੀ ਆ, ਉਹਨਾਂ ਨੇ ਜਿਹੜਾ ਕਿਸਾਨ ਆਗੂਆਂ ਦੇ ਧਰਨੇ ਤੇ ਅੱਜ ਜਿਹੜਾ ਹਮਲਾ ਕੀਤਾ ਕਿ ਕਿਸਾਨ ਆਗੂਆਂ ਦੇ ਧਰਨੇ ਦੇ ਵਿੱਚ ਬਲਾਤਕਾਰ ਹੁੰਦੇ ਸੀ ਔਰ ਬੰਦੇ ਦੀ ਲਾਸ਼ਾਂ ਕੱਟੀਆਂ ਜਾਂਦੀ ਸੀ। ਇਹੋ ਜਿਹੇ ਬਹੁਤ ਜਿਹੜੇ ਕਿ ਨਿਖੇਧੀ ਸ਼ਬਦਾਂ 'ਚ ਕਰ ਰਹੇ ਆ ਸਾਰੇ ਲੋਕ ਇੱਥੇ, ਜਿਹੜੇ ਕੰਗਣਾ ਰਣੌਤ ਵੱਲੋਂ ਹਮਲਾ ਕੀਤਾ ਗਿਆ ਉਹਦੀ ਨਿਖੇਧੀ। ਕਿਸਾਨ ਆਗੂਆਂ ਨੇ ਕਿਹਾ ਕਿ ਜਿਹੜੀ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਤੋਂ ਭੜਕਾਉਣ ਦੇ ਲਈ ਕਿਸਾਨ ਆਗੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ, ਕੰਗਣਾ ਰਣੌਤ ਤੇ ਕੋਈ ਕਾਰਵਾਈ ਨਹੀਂ ਕਰਦੀ, ਜਿਹੜੀ ਕੰਗਣਾ ਰਣੌਤ ਹੈ ਸਿੱਖਾਂ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਉਹਨਾਂ ਵੱਲੋਂ।
ਜੀ, ਤਾਂ ਜੋਸ਼ੀ ਜੀ, ਅੱਜ ਅਗਲੇ ਕੋਈ ਪਲਾਨ ਬਾਰੇ ਕਿਸਾਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਕਿਸਾਨ ਆਗੂਆਂ ਨੇ ਕਿਹਾ ਕਿ 31 ਅਗਸਤ ਨੂੰ ਅਸੀਂ ਇੱਕ ਵੱਡੀ ਜਿਹੜੀ ਕਿ ਮੀਟਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਪੰਚਾਇਤ, ਮਹਾਪੰਚਾਇਤ 'ਚ ਵੀ ਅਸੀਂ ਜਾਵਾਂਗੇ। ਵੱਡੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ 31 ਅਗਸਤ ਨੂੰ। ਉਸ ਤੋਂ ਬਾਅਦ ਹੀ ਅਗਲਾ ਫੈਸਲਾ ਕਿਸਾਨ ਆਗੂਆਂ ਵੱਲੋਂ ਲਿਆ ਜਾਏਗਾ ਕਿ ਇਸ ਧਰਨੇ ਸੰਬੰਧੀ ਅੱਗੇ ਕਰਨਾ ਕੀ ਹੈ, ਕਿਉਂਕਿ ਬਹੁਤ ਲੰਬਾ ਚਰਮਾ ਹੋ ਗਿਆ ਜਿਹੜਾ ਕਿ ਧਰਨਾ ਕਿਸਾਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ। ਪਰ ਜਿਹੜੀ ਸਥਿਤੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਿਹੜੀ ਦੂਸਰੀ ਮੀਟਿੰਗ ਰਹੀ ਹੈ, ਪਰ ਇਹ ਵੀ ਬੇਸਿੱਟਾ ਰਹੀ। ਹੁਣ ਪ੍ਰਸ਼ਾਸਨਿਕ ਅਧਿਕਾਰੀ ਅੱਗੇ ਦੇਖਦੇ ਕਿਹੜੀ ਤਰੀਕੇ ਕਿਸਾਨ ਆਗੂਆਂ ਨੂੰ ਮੁੜ ਤੋਂ ਬੁਲਾਉਂਦੇ ਨੇ ਜਿਹੜੀ ਮੀਟਿੰਗ ਦੇ ਲਈ, ਕਿਆ ਉਹ ਮੀਟਿੰਗ ਚੰਡੀਗੜ੍ਹ ਹੋਏਗੀ ਜਾਂ ਹੁਣ ਉਹ ਮੀਟਿੰਗ ਫਿਰ ਪਟਿਆਲਾ ਦੀ ਪੁਲਿਸ ਲਾਈਨ ਵਿਖੇ ਹੋਏਗੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨਾਂ ਦੀ ਮੀਟਿੰਗ ਹੈ ਜਿਹੜੀ ਅਹਿਮ ਜਿਹੜੀ ਆਪਣੇ ਆਪ 'ਚ ਬਣੀ ਹੋਈ ਹੈ ਤੇ ਉੱਥੇ ਹੀ ਸਭ ਤੋਂ ਅਹਿਮ ਇਸ ਕਰਕੇ ਅੱਜ ਦੇਖੀ ਗਈ ਹੈ ਮੀਟਿੰਗ, ਕਿਉਂਕਿ ਕੰਗਣਾ ਰਣੌਤ ਵੱਲੋਂ ਮੁੜ ਤੋਂ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਸ਼ਬਦੀ ਹਮਲੇ ਆ ਜਿਹੜੇ ਕਿਸਾਨਾਂ ਤੇ ਕੀਤੇ ਗਏ ਆ ਤੇ ਉੜਤਾ ਪੰਜਾਬ ਵਰਗੇ ਸ਼ਬਦ ਆ ਜਿਹੜੇ ਉਹ ਵਰਤੇ ਗਏ ਆ। ਹਾਲਾਂਕਿ ਜਿਹੜੀ ਫਿਲਮ ਬਣੀ ਸੀ ਪਹਿਲਾਂ ਉੜਤਾ ਪੰਜਾਬ, ਉਸ ਤੇ ਵੀ ਵੱਡਾ ਵਿਵਾਦ ਆ ਜਿਹੜਾ ਖੜਾ ਹੋਇਆ ਸੀ ਕਿ ਕਿਵੇਂ ਪੰਜਾਬ ਨੂੰ ਦਰਸਾਇਆ ਜਾ ਰਿਹਾ। ਤਾਂ ਉਹੀ ਕੰਗਣਾ ਰਣੌਤ ਜਿਹੜੇ ਕਿ ਏਅਰਪੋਰਟ ਤੇ ਕੁਲਵਿੰਦਰ ਸਿੰਘ ਨਾਲ, ਕੁਲਵਿੰਦਰ ਕੌਰ ਨਾਲ ਜਿਨ੍ਹਾਂ ਦਾ ਮਾਮਲਾ ਭਖਿਆ ਸੀ, ਅੱਜ ਉਹ ਫਿਰ ਤੋਂ ਕਿਸਾਨਾਂ ਤੇ ਸ਼ਬਦੀ ਵਾਰ ਆ ਜਿਹੜੇ ਕਰਦੇ ਨਜ਼ਰ ਆ ਰਹੇ ਆ। ਤੇ ਇਸੇ ਦੇ ਦਰਮਿਆਨ ਸਭ ਤੋਂ ਗੱਲ ਅਹਿਮ ਇਹ ਵੀ ਦੇਖੀ ਜਾ ਰਹੀ ਹੈ ਕਿ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਨੂੰ ਲੈ ਕੇ ਸਭ ਕੁਝ ਕੀਤਾ ਜਾ ਰਿਹਾ। ਜੋ ਕਿਸਾਨਾਂ ਦਾ ਕਹਿਣਾ, ਬਾਕੀ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਨਾ ਕਿਸੇ ਲੋਟ ਐਮਰਜੈਂਸੀ ਜਿਹੜੀ ਫਿਲਮ ਚੱਲੇ, ਕਿਉਂਕਿ ਪਹਿਲਾਂ ਜਿਹੜੀ ਹੈ ਇੱਕ ਫਿਲਮ ਬਣਾਈ ਸੀ ਕੰਗਣਾ ਰਣੌਤ ਨੇ, ਉਹ ਬਿਲਕੁਲ ਫਲਾਪ ਹੋਈ ਸੀ। ਤਾਂ ਐਮਪੀ ਬਣ ਕੇ ਹੁਣ ਕੰਗਣਾ ਰਣੌਤ ਚਾਹੁੰਦੇ ਨੇ ਕਿ ਉਹਨਾਂ ਦੀ ਫਿਲਮ ਹੈ ਜਿਹੜੀ ਉਹ ਜਿਹੜੀ ਆ ਮੁੜ ਤੋਂ ਵੱਡੀ ਕਮਾਈ ਕਰੇ ਅਤੇ ਪਰਦੇ ਤੇ ਵੱਡੀ ਕਮਾਈ ਕਰਕੇ ਜਿਹੜਾ ਇੱਕ ਵਾਰ ਫਿਰ ਕੰਗਣਾ ਰਣੌਤ ਜਿਹੜੇ ਆਪਣੇ ਆਪ ਨੂੰ ਬਾਲੀਵੁੱਡ ਵਿੱਚ ਵੱਡੇ ਅਦਾਕਾਰ ਵਿੱਚ ਸ਼ਾਮਲ ਕਰ ਲੈਣ। ਤਾਂ ਕੰਗਣਾ ਰਣੌਤ ਦੇ ਜਿਹੜੇ ਸ਼ਬਦੀ ਵਾਰ ਨੇ ਉਹ ਜਾਰੀ ਨੇ ਤੇ ਉਧਰ ਕਿਸਾਨਾਂ ਦੀ ਮੀਟਿੰਗਾਂ ਦਾ ਦੌਰ ਆ ਉਹ ਵੀ ਜਾਰੀ ਹੈ। ਤੇ ਕਿਸਾਨਾਂ ਦਾ ਜਿਹੜਾ ਸਿੱਧਾ ਜਿਹੜਾ ਜਵਾਬ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਸੜਕ ਨਹੀਂ ਰੋਕੀ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਰੋਕਿਆ ਤਾਂ ਰਸਤਾ ਹੋਇਆ ਹੈ ਹਰਿਆਣਾ ਸਰਕਾਰ ਨੇ, ਕੰਧਾਂ ਕੀਤੀਆਂ ਨੇ ਹਰਿਆਣਾ ਸਰਕਾਰ ਨੇ। ਅਜਿਹੇ ਜਿਹੜੇ ਆ ਕਿਸਾਨ ਸ਼ਬਦ ਆ ਜਿਹੜੇ ਉਹ ਹਰਿਆਣਾ ਸਰਕਾਰ ਨੂੰ ਲੈ ਕੇ ਵਰਤ ਰਹੇ ਆ ਤੇ ਹਰਿਆਣਾ ਸਰਕਾਰ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਆ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਦਿੱਲੀ ਜਾਵਾਂਗੇ ਜੇਕਰ ਰਸਤਾ ਖੁੱਲਦਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਵਣ ਸਿੰਘ ਪੰਧੇਰ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਹਵੇ ਇਸ ਰਸਤੇ ਥਾਣੀ ਰਸਤਾ ਖੋਲ੍ਹ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ law and order the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਹੈ, ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ ਤੇ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ। ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ।
ਤੁਹਾਡੇ ਕੋਲ ਹਰਿਆਣਾ
ਅਸੀਂ ਆਪਣਾ
ਕਿਸਾਨਾਂ ਦੀ ਅੱਜ ਅਹਿਮ ਮੀਟਿੰਗ ਹੋਈ ਹੈ, ਪੁਲਿਸ ਪ੍ਰਸ਼ਾਸਨ ਨਾਲ ਮੁੜ ਤੋਂ ਇਹ ਮੀਟਿੰਗ ਹੋਈ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕੰਗਣਾ ਰਣੌਤ ਨੇ ਮੁੜ ਤੋਂ ਕਿਸਾਨਾਂ ਅੰਦੋਲਨ ਨੂੰ ਲੈ ਕੇ, ਖਾਸ ਕਰਕੇ ਪੰਜਾਬ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਇਸੇ ਬਿਆਨ ਦਰਮਿਆਨ ਇਹ ਮੀਟਿੰਗ ਵੀ ਆਪਣੇ ਆਪ 'ਚ ਅਹਿਮ ਬਣੀ ਹੋਈ ਹੈ। ਤੇ ਪਟਿਆਲਾ ਪੁਲਿਸ ਪ੍ਰਸ਼ਾਸਨ ਨਾਲ ਅੱਜ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ ਹੋਈ ਹੈ, ਮੁੜ ਤੋਂ ਜਿਹੜੀ ਇਹ ਮੀਟਿੰਗ ਸੱਦੀ ਗਈ ਸੀ, ਹਾਲਾਂਕਿ ਪਹਿਲਾਂ ਵੀ ਜਿਹੜੀ ਇੱਕ ਮੀਟਿੰਗ ਹੋ ਚੁੱਕੀ ਹੈ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਤਹਿਤ ਜਿਹੜੀ ਹਲਚਲ ਹੈ ਪ੍ਰਸ਼ਾਸਨ 'ਚ ਮੱਚੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਬੀਤੇ ਦਿਨ ਹੀ ਜਿਹੜੇ ਆ ਹੁਕਮ ਜਾਰੀ ਕੀਤੇ ਸੀ ਕਿ ਸ਼ੰਭੂ ਬਾਰਡਰ ਦੀ ਇੱਕ ਲਾਈਨ ਹੈ ਜਿਹੜੀ ਉਸ ਨੂੰ ਖੋਲ੍ਹਿਆ ਜਾਵੇ ਤੇ ਬਜ਼ੁਰਗ, ਐਂਬੂਲੈਂਸ ਅਤੇ ਬੱਚਿਆਂ ਲਈ ਜਿਹੜੀ ਇੱਕ ਸਾਈਡ ਚਲਾ ਦਿੱਤੀ ਜਾਵੇ। ਪਰ ਹਾਲੇ ਜਿਹੜੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਕਿਸੇ ਤਰ੍ਹਾਂ ਦਾ ਰਸਤਾ ਖੁੱਲਦਾ ਨਜ਼ਰ ਨਹੀਂ ਆ ਰਿਹਾ। ਤੇ ਇਸੇ ਦੇ ਦਰਮਿਆਨ ਇੱਕ ਮੀਟਿੰਗ ਹੈ ਜਿਹੜੀ ਅੱਜ ਮੁੜ ਤੋਂ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਪਟਿਆਲਾ ਦਰਮਿਆਨ ਹੋਈ ਹੈ ਤੇ ਐਸਐਸਪੀ ਪਟਿਆਲਾ ਮੌਕੇ ਤੇ ਮੌਜੂਦ ਸਨ, ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਉਹ ਵੀ ਪਹੁੰਚੇ ਨੇ। ਤਾਂ ਇਸ ਮੌਕੇ ਸਾਡੇ ਪੱਤਰਕਾਰ ਚਰਨਜੀਤ ਜੋਸ਼ੀ ਪਟਿਆਲਾ ਤੋਂ ਮੌਜੂਦ ਸਨ। ਉਹਨਾਂ ਨੇ ਕੀ ਹਾਲਾਤ ਉੱਥੇ ਜਿਹੜੇ ਬਣੇ, ਕੀ ਗੱਲਬਾਤ ਹੋਈ, ਕਿੱਦਾਂ ਦਾ ਮਾਹੌਲ ਹੈ ਮੀਟਿੰਗ 'ਚ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਕਿਸਾਨਾਂ ਦਾ ਹੁਣ ਕੀ ਇਸ ਬਾਰੇ ਜਿਹੜਾ ਅੱਗੇ ਰਵੱਈਆ। ਜੀ ਜੋਸ਼ੀ ਜੀ, ਮੀਟਿੰਗ ਹੋਈ ਹੈ, ਮੀਟਿੰਗ ਬੀਤੇ ਦਿਨ ਵੀ ਹੋਈ ਸੀ, ਅੱਜ ਵੀ ਮੁੜ ਇਹ ਮੀਟਿੰਗ ਸੱਦੀ ਗਈ। ਇਸੇ ਦੇ ਦਰਮਿਆਨ ਕੰਗਣਾ ਰਣੌਤ ਵਾਲਾ ਬਿਆਨ ਵੀ ਸਾਹਮਣੇ ਆ ਜਾਂਦਾ ਹੈ, ਤਾਂ ਕਿੱਦਾਂ ਦਾ ਮਾਹੌਲ ਰਿਹਾ ਤੇ ਕੀ ਮੀਟਿੰਗ 'ਚ ਕੁਝ ਹੋ ਪਾਇਆ ਜਾਂ ਫਿਰ ਤੋਂ ਬੇਸਿੱਟਾ ਰਹੀ ਹੈ ਮੀਟਿੰਗ?
ਸਤਨਾਮ, ਜਿਹੜੀ ਇਹ ਮੀਟਿੰਗ ਸੀ, ਜਿਹੜੀ ਇਹ ਦੂਸਰੀ ਵਾਰ ਪੰਜਾਬ ਪ੍ਰਸ਼ਾਸਨ ਔਰ ਹਰਿਆਣਾ ਪ੍ਰਸ਼ਾਸਨ ਦੀ ਕਿਸਾਨ ਆਗੂਆਂ ਨਾਲ ਮੀਟਿੰਗ ਸੀ। ਕਿਸਾਨ ਆਗੂਆਂ ਨੇ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਕਿ ਇਹਨਾਂ ਨੇ ਆਪਣੀ ਮੀਟਿੰਗ ਕੀਤੀ। ਉਸ ਤੋਂ ਬਾਅਦ ਕਿਸਾਨ ਆਗੂ ਪੁਲਿਸ ਲਾਈਨ ਪਹੁੰਚੇ। ਪੁਲਿਸ ਲਾਈਨ ਪਹੁੰਚ ਕੇ ਕਿਸਾਨ ਆਗੂਆਂ ਨੇ ਸਿੱਧੀ ਪ੍ਰਸ਼ਾਸਨ ਨਾਲ ਇੱਕੋ ਹੀ ਮੰਗ ਰੱਖੀ ਕਿ ਆਪਾਂ ਮੀਟਿੰਗ ਤੋਂ ਪਹਿਲਾਂ ਸ਼ੰਭੂ ਹੀ ਚੱਲਦੇ ਹਾਂ ਧਰਨੇ ਵਾਲੀ ਥਾਂ ਤੇ, ਉੱਥੇ ਅਸੀਂ ਤੁਹਾਨੂੰ ਦਿਖਾ ਦਾਂਗੇ ਕਿ ਸੜਕ ਕਿਸ ਨੇ ਬੰਦ ਕੀਤੀ ਪਈ ਹੈ। ਕਿਸਾਨ ਆਗੂਆਂ ਨੇ ਸਿੱਧਾ ਸਿੱਧਾ ਕਿਹਾ ਕਿ ਜਿਹੜੀ ਸੜਕ ਹੈਗੀ ਹੈ ਹਰਿਆਣਾ ਸਰਕਾਰ ਜਿਹੜੀ ਸੜਕ ਬਣਾਈ ਹੈ, ਪੰਜਾਬ ਦੀ ਜਿਹੜੀ ਸੜਕ ਹੈ ਬਿਲਕੁਲ ਠੀਕ ਹੈ, ਆਵਾਜਾਈ ਬਿਲਕੁਲ ਪੂਰੀ ਤਰ੍ਹਾਂ ਚੱਲ ਰਹੀ ਹੈ, ਜਿਹੜੀ ਕਿ ਅਸੀਂ ਸੜਕ ਨਹੀਂ ਰੋਕੀ ਪਈ।
ਅਸੀਂ ਆਪਣਾ ਸਟੈਂਡ ਜਿਹੜਾ
ਉਸ ਤੋਂ ਇਲਾਵਾ ਕਿਸਾਨ ਆਗੂਆਂ ਨੇ ਮੀਟਿੰਗ ਤੋਂ ਬਾਹਰ ਆ ਕੇ ਇੱਕੋ ਗੱਲ ਕਹੀ ਹੈ, ਅਸੀਂ ਆਪਣੇ ਟਰੈਕਟਰ ਲੈ ਕੇ ਦਿੱਲੀ ਪਹੁੰਚਣਾ ਹੈ ਔਰ ਜਿਹੜੀ ਇਹ ਮੀਟਿੰਗ ਹੈਗੀ ਹੈ, ਉਹਨਾਂ ਕਿਹਾ ਕਿ ਕਮੇਟੀਆਂ ਨਾਲ ਕਿਸਾਨਾਂ ਦਾ ਹੱਲ ਨਹੀਂ ਹੋਣਾ, ਅਗਰ ਹੱਲ ਕਰਨਾ ਤਾਂ ਸਰਕਾਰ ਨੂੰ ਸਿੱਧਮ ਸਿੱਧੇ ਕਿਸਾਨਾਂ ਨਾਲ ਗੱਲ ਕਰਨੀ ਪੈਣੀ ਹੈ।
ਜੀ ਜੋਸ਼ੀ ਜੀ ਜੋਸ਼ੀ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਕਿਸਾਨਾਂ ਨੇ ਸਿੱਧਾ ਕਿਹਾ ਕਿ ਤੁਸੀਂ ਸ਼ੰਭੂ ਬਾਰਡਰ ਤੇ ਚੱਲੋ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਤਾਂ ਅੱਗੋਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਰਵੱਈਆ ਸੀ?
ਉਸ ਤੋਂ ਬਾਅਦ
ਕੀ ਉਹਨਾਂ ਵੱਲੋਂ ਕੋਈ ਅਜਿਹੀ ਗੱਲ ਰੱਖੀ ਮੰਨੀ ਗਈ ਕਿ ਹਾਂ ਅਸੀਂ ਚੱਲਦੇ ਹਾਂ, ਜਾਂ ਮੌਕੇ ਦੀ ਸਥਿਤੀ ਹਾਲਾਂਕਿ ਸਭ ਕੁਝ ਉਹਨਾਂ ਦੀ ਦੇਖ ਰੇਖ 'ਚ ਚੱਲ ਰਿਹਾ?
ਸਤਨਾਮ, ਜਿਹੜੀ ਮੀਟਿੰਗ ਹੈ ਤੁਹਾਨੂੰ ਪਤਾ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਇਹ ਮੀਟਿੰਗਾਂ ਚੱਲ ਰਹੀਆਂ। ਪ੍ਰਸ਼ਾਸਨਿਕ ਅਧਿਕਾਰੀ ਮੀਡੀਆ ਕਰਮੀ ਅੱਗੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਜਿਹੜੇ ਕਿਸਾਨ ਆਗੂ ਹੈਗੇ ਆ, ਉਹ ਲੋਕ ਇੱਥੇ ਜਿਹੜੇ ਕੰਗਣਾ ਰਣੌਤ ਵੱਲੋਂ ਹਮਲਾ ਕੀਤਾ ਗਿਆ ਉਹਦੀ ਨਿਖੇਧੀ ਕਿਸਾਨ ਆਗੂਆਂ ਨੇ ਕਿਹਾ ਕਿ ਜਿਹੜੀ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਆ ਰਹੀ ਹੈ ਉਸ ਤੋਂ ਭੜਕਾਉਣ ਦੇ ਲਈ ਕਿਸਾਨ ਆਗੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ ਕੰਗਣਾ ਰਣੌਤ ਕੋਈ ਕਾਰਵਾਈ ਨਹੀਂ ਕਰਦੀ, ਜਿਹੜੀ ਕੰਗਣਾ ਰਣੌਤ ਹੈ ਸਿੱਖਾਂ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਉਹਨਾਂ ਵੱਲੋਂ।
ਜੀ, ਤਾਂ ਜੋਸ਼ੀ ਜੀ, ਅੱਜ ਅਗਲੇ ਕੋਈ ਪਲਾਨ ਬਾਰੇ ਕਿਸਾਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਕਿਸਾਨ ਆਗੂਆਂ ਨੇ ਕਿਹਾ ਕਿ 31 ਅਗਸਤ ਨੂੰ ਅਸੀਂ ਇੱਕ ਵੱਡੀ ਜਿਹੜੀ ਕਿ ਮੀਟਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਪੰਚਾਇਤ ਮਹਾਪੰਚਾਇਤ 'ਚ ਵੀ ਅਸੀਂ ਜਾਵਾਂਗੇ। ਵੱਡੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ 31 ਅਗਸਤ ਨੂੰ। ਉਸ ਤੋਂ ਬਾਅਦ ਹੀ ਅਗਲਾ ਫੈਸਲਾ ਕਿਸਾਨ ਆਗੂਆਂ ਵੱਲੋਂ ਲਿਆ ਜਾਏਗਾ ਕਿ ਇਸ ਧਰਨੇ ਸੰਬੰਧੀ ਅੱਗੇ ਕਰਨਾ ਕੀ ਹੈ, ਕਿਉਂਕਿ ਬਹੁਤ ਲੰਬਾ ਚਰਮਾ ਹੋ ਗਿਆ ਜਿਹੜਾ ਕਿ ਧਰਨਾ ਕਿਸਾਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ। ਪਰ ਜਿਹੜੀ ਸਥਿਤੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਿਹੜੀ ਦੂਸਰੀ ਮੀਟਿੰਗ ਰਹੀ ਹੈ, ਪਰ ਇਹ ਵੀ ਬੇਸਿੱਟਾ ਰਹੀ। ਹੁਣ ਪ੍ਰਸ਼ਾਸਨਿਕ ਅਧਿਕਾਰੀ ਅੱਗੇ ਦੇਖਦੇ ਕਿਹੜੀ ਤਰੀਕੇ ਕਿਸਾਨ ਆਗੂਆਂ ਨੂੰ ਮੁੜ ਤੋਂ ਬੁਲਾਉਂਦੇ ਨੇ ਜਿਹੜੀ ਮੀਟਿੰਗ ਦੇ ਲਈ, ਕਿਆ ਉਹ ਮੀਟਿੰਗ ਚੰਡੀਗੜ੍ਹ ਹੋਏਗੀ ਜਾਂ ਹੁਣ ਉਹ ਮੀਟਿੰਗ ਫਿਰ ਪਟਿਆਲਾ ਦੀ ਪੁਲਿਸ ਲਾਈਨ ਵਿਖੇ ਹੋਏਗੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨਾਂ ਦੀ ਮੀਟਿੰਗ ਹੈ ਜਿਹੜੀ ਅਹਿਮ ਜਿਹੜੀ ਆਪਣੇ ਆਪ 'ਚ ਬਣੀ ਹੋਈ ਹੈ ਤੇ ਉੱਥੇ ਹੀ ਸਭ ਤੋਂ ਅਹਿਮ ਇਸ ਕਰਕੇ ਅੱਜ ਦੇਖੀ ਗਈ ਹੈ ਮੀਟਿੰਗ, ਕਿਉਂਕਿ ਕੰਗਣਾ ਰਣੌਤ ਵੱਲੋਂ ਮੁੜ ਤੋਂ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਸ਼ਬਦੀ ਹਮਲੇ ਆ ਜਿਹੜੇ ਕਿਸਾਨਾਂ ਤੇ ਕੀਤੇ ਗਏ ਆ ਤੇ ਉੜਤਾ ਪੰਜਾਬ ਵਰਗੇ ਸ਼ਬਦ ਆ ਜਿਹੜੇ ਉਹ ਵਰਤੇ ਗਏ ਆ। ਹਾਲਾਂਕਿ ਜਿਹੜੀ ਫਿਲਮ ਬਣੀ ਸੀ ਪਹਿਲਾਂ ਉੜਤਾ ਪੰਜਾਬ, ਉਸ ਤੇ ਵੀ ਵੱਡਾ ਵਿਵਾਦ ਆ ਜਿਹੜਾ ਖੜਾ ਹੋਇਆ ਸੀ ਕਿ ਕਿਵੇਂ ਪੰਜਾਬ ਨੂੰ ਦਰਸਾਇਆ ਜਾ ਰਿਹਾ। ਤਾਂ ਉਹੀ ਕੰਗਣਾ ਰਣੌਤ ਜਿਹੜੇ ਕਿ ਏਅਰਪੋਰਟ ਤੇ ਕੁਲਵਿੰਦਰ ਕੌਰ ਨਾਲ ਜਿਨ੍ਹਾਂ ਦਾ ਮਾਮਲਾ ਭਖਿਆ ਸੀ, ਅੱਜ ਉਹ ਫਿਰ ਤੋਂ ਕਿਸਾਨਾਂ ਤੇ ਸ਼ਬਦੀ ਵਾਰ ਆ ਜਿਹੜੇ ਕਰਦੇ ਨਜ਼ਰ ਆ ਰਹੇ ਆ। ਤੇ ਇਸੇ ਦੇ ਦਰਮਿਆਨ ਸਭ ਤੋਂ ਗੱਲ ਅਹਿਮ ਇਹ ਵੀ ਦੇਖੀ ਜਾ ਰਹੀ ਹੈ ਕਿ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਨੂੰ ਲੈ ਕੇ ਸਭ ਕੁਝ ਕੀਤਾ ਜਾ ਰਿਹਾ। ਜੋ ਕਿਸਾਨਾਂ ਦਾ ਕਹਿਣਾ, ਬਾਕੀ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਨਾ ਕਿਸੇ ਲੋਟ ਐਮਰਜੈਂਸੀ ਜਿਹੜੀ ਫਿਲਮ ਚੱਲੇ, ਕਿਉਂਕਿ ਪਹਿਲਾਂ ਜਿਹੜੀ ਹੈ ਇੱਕ ਫਿਲਮ ਬਣਾਈ ਸੀ ਕੰਗਣਾ ਰਣੌਤ ਨੇ, ਉਹ ਬਿਲਕੁਲ ਫਲਾਪ ਹੋਈ ਸੀ। ਤਾਂ ਐਮਪੀ ਬਣ ਕੇ ਹੁਣ ਕੰਗਣਾ ਰਣੌਤ ਚਾਹੁੰਦੇ ਨੇ ਕਿ ਉਹਨਾਂ ਦੀ ਫਿਲਮ ਹੈ ਜਿਹੜੀ ਉਹ ਜਿਹੜੀ ਆ ਮੁੜ ਤੋਂ ਵੱਡੀ ਕਮਾਈ ਕਰੇ ਅਤੇ ਪਰਦੇ ਤੇ ਵੱਡੀ ਕਮਾਈ ਕਰਕੇ ਜਿਹੜਾ ਇੱਕ ਵਾਰ ਫਿਰ ਕੰਗਣਾ ਰਣੌਤ ਜਿਹੜੇ ਆਪਣੇ ਆਪ ਨੂੰ ਬਾਲੀਵੁੱਡ ਵਿੱਚ ਵੱਡੇ ਅਦਾਕਾਰ ਵਿੱਚ ਸ਼ਾਮਲ ਕਰ ਲੈਣ। ਤਾਂ ਕੰਗਣਾ ਰਣੌਤ ਦੇ ਜਿਹੜੇ ਸ਼ਬਦੀ ਵਾਰ ਨੇ ਉਹ ਜਾਰੀ ਨੇ ਤੇ ਉਧਰ ਕਿਸਾਨਾਂ ਦੀ ਮੀਟਿੰਗਾਂ ਦਾ ਦੌਰ ਆ ਉਹ ਵੀ ਜਾਰੀ ਹੈ ਤੇ ਕਿਸਾਨਾਂ ਦਾ ਜਿਹੜਾ ਸਿੱਧਾ ਜਿਹੜਾ ਜਵਾਬ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਸੜਕ ਨਹੀਂ ਰੋਕੀ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਰੋਕਿਆ ਤਾਂ ਰਸਤਾ ਹੋਇਆ ਹੈ ਹਰਿਆਣਾ ਸਰਕਾਰ ਨੇ, ਕੰਧਾਂ ਕੀਤੀਆਂ ਨੇ ਹਰਿਆਣਾ ਸਰਕਾਰ ਨੇ। ਅਜਿਹੇ ਜਿਹੜੇ ਆ ਕਿਸਾਨ ਸ਼ਬਦ ਆ ਜਿਹੜੇ ਉਹ ਹਰਿਆਣਾ ਸਰਕਾਰ ਨੂੰ ਲੈ ਕੇ ਵਰਤ ਰਿਹਾ ਤੇ ਹਰਿਆਣਾ ਸਰਕਾਰ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਆ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਦਿੱਲੀ ਜਾਵਾਂਗੇ ਜੇਕਰ ਰਸਤਾ ਖੁੱਲਦਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਵਣ ਸਿੰਘ ਪੰਧੇਰ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਹੀਂ, ਪੀਸਫੁਲੀ ਬੈਠੇ ਹੋਏ ਆ।
ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਦਾ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ ਤੇ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ। ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ। ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ।
ਤੁਹਾਡੇ ਕੋਲ ਹਰਿਆਣਾ
ਅਸੀਂ ਆਪਣਾ
ਕਿਸਾਨਾਂ ਦੀ ਅੱਜ ਅਹਿਮ ਮੀਟਿੰਗ ਹੋਈ ਹੈ, ਪੁਲਿਸ ਪ੍ਰਸ਼ਾਸਨ ਨਾਲ ਮੁੜ ਤੋਂ ਇਹ ਮੀਟਿੰਗ ਹੋਈ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕੰਗਣਾ ਰਣੌਤ ਨੇ ਮੁੜ ਤੋਂ ਕਿਸਾਨਾਂ ਅੰਦੋਲਨ ਨੂੰ ਲੈ ਕੇ, ਖਾਸ ਕਰਕੇ ਪੰਜਾਬ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਇਸੇ ਬਿਆਨ ਦਰਮਿਆਨ ਇਹ ਮੀਟਿੰਗ ਵੀ ਆਪਣੇ ਆਪ 'ਚ ਅਹਿਮ ਬਣੀ ਹੋਈ ਹੈ। ਤੇ ਪਟਿਆਲਾ ਪੁਲਿਸ ਪ੍ਰਸ਼ਾਸਨ ਨਾਲ ਅੱਜ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ ਹੋਈ ਹੈ, ਮੁੜ ਤੋਂ ਜਿਹੜੀ ਇਹ ਮੀਟਿੰਗ ਸੱਦੀ ਗਈ ਸੀ, ਹਾਲਾਂਕਿ ਪਹਿਲਾਂ ਵੀ ਜਿਹੜੀ ਇੱਕ ਮੀਟਿੰਗ ਹੋ ਚੁੱਕੀ ਹੈ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਤਹਿਤ ਜਿਹੜੀ ਹਲਚਲ ਹੈ ਪ੍ਰਸ਼ਾਸਨ 'ਚ ਮੱਚੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਬੀਤੇ ਦਿਨ ਹੀ ਜਿਹੜੇ ਆ ਹੁਕਮ ਜਾਰੀ ਕੀਤੇ ਸੀ ਕਿ ਸ਼ੰਭੂ ਬਾਰਡਰ ਦੀ ਇੱਕ ਲਾਈਨ ਹੈ ਜਿਹੜੀ ਉਸ ਨੂੰ ਖੋਲ੍ਹਿਆ ਜਾਵੇ ਤੇ ਬਜ਼ੁਰਗ, ਐਂਬੂਲੈਂਸ ਅਤੇ ਬੱਚਿਆਂ ਲਈ ਜਿਹੜੀ ਇੱਕ ਸਾਈਡ ਚਲਾ ਦਿੱਤੀ ਜਾਵੇ। ਪਰ ਹਾਲੇ ਜਿਹੜੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਕਿਸੇ ਤਰ੍ਹਾਂ ਦਾ ਰਸਤਾ ਖੁੱਲ੍ਹਦਾ ਨਜ਼ਰ ਨਹੀਂ ਆ ਰਿਹਾ। ਤੇ ਇਸੇ ਦੇ ਦਰਮਿਆਨ ਇੱਕ ਮੀਟਿੰਗ ਹੈ ਜਿਹੜੀ ਅੱਜ ਮੁੜ ਤੋਂ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਪਟਿਆਲਾ ਦਰਮਿਆਨ ਹੋਈ ਹੈ ਤੇ ਐਸਐਸਪੀ ਪਟਿਆਲਾ ਮੌਕੇ ਤੇ ਮੌਜੂਦ ਸਨ, ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਉਹ ਵੀ ਪਹੁੰਚੇ ਨੇ। ਤਾਂ ਇਸ ਮੌਕੇ ਸਾਡੇ ਪੱਤਰਕਾਰ ਚਰਨਜੀਤ ਜੋਸ਼ੀ ਪਟਿਆਲਾ ਤੋਂ।